ਸਤਿ ਸ੍ਰੀ ਅਕਾਲ ਅਮਿਤ ਕਰਨੀ ਆ ਤੁਸੀਂ ਸਾਰੇ ਖੈਰiyat ਨਾਲ ਹੋਵੋ ਭਾਈ ਅਮਰਪਾਲ ਨੂੰ ਲੈ ਕੇ ਕੁਝ ਵੱਡੀਆਂ ਅਪਡੇਟਸ ਸਾਹਮਣੇ ਆਈਆਂ ਹੈਗੀਆਂ ਮੈਂ ਉਹ ਕੀ ਹੈ ਇਸ ਦੇ ਬਾਰੇ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਹਾਸਲ ਕਰਾਂਗੇ ਸੋ ਚਲ ਕੇ ਵੀਡੀਓ ਦੇਖਣੀ ਆ ਫਿਰ ਕਰਨੀ ਆ ਉਸ ਤੇ ਵਿਚਾਰ ਸਤਿ ਸ੍ਰੀ ਅਕਾਲ ਜਿਵੇਂ ਕਿ ਬਹੁਤ ਵੱਡੀ ਅਪਡੇਟ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਤੇ ਬੜੀ ਹੀ ਅਹਿਮ ਖਬਰ ਹੈ ਪੰਜਾਬ ਦੇ ਲੋਕਾਂ ਨੇ ਜਿਹੜੀ ਗੱਲ ਦੀ ਉਮੀਦ ਰੱਖੀ ਸੀ ਕਿ 10 ਮਾਰਚ ਨੂੰ ਅਮਰਪਾਲ ਸਿੰਘ ਡਬਰੂਗੜ ਦੇ ਵਿੱਚੋਂ ਜਾਨੀ ਬਾਹਰ ਆ ਜਾਣਗੇ ਉਹ ਤੁਹਾਡੇ ਸਾਹਮਣੇ ਮੈਂ ਕੈਸੀ ਖਬਰ ਧਰਨ ਜਾ ਰਿਹਾ ਜਿੰਨੇ ਵੀ ਪੰਜਾਬੀ ਤੁਸੀਂ ਸਾਡੇ ਪੰਜਾਬ ਦੇ ਵਿੱਚੋਂ ਦੇਖ ਰਹੇ ਹੋ ਤਾਂ ਵੀਡੀਓ ਨੂੰ ਮੇਰਾ ਵੀਰ ਸਾਂਝਾ ਕਰਦੇ ਰਹੋ ਅੱਗੇ ਤੱਕ ਸ਼ੇਅਰ ਕਰ ਦਿਓ ਤਾਂ ਕਿ ਪੰਜਾਬ ਦੇ ਕੋਨੇ-ਕੋਨੇ ਤੱਕ ਹਰ ਸਿੱਖ ਤੱਕ ਇਹ ਖਬਰ ਪਹੁੰਚਣੀ ਚਾਹੀਦੀ ਹੈ ਤੇ ਅਮਰਪਾਲ ਸਿੰਘ ਦੇ ਨਾਲ ਜੁੜੀ ਅਪਡੇਟ ਜਿਹੜੀ ਬਹੁਤ ਹੀ ਅਹਿਮ ਜਾਣਕਾਰੀ ਤੁਹਾਡੇ ਸਾਹਮਣੇ ਮੈਂ ਧਰਨ ਜਾ ਰਿਹਾ ਜਿਹੜੀ ਕਿ ਪੰਜਾਬ ਦੇ ਲੋਕਾਂ ਨੂੰ ਬੜੇ ਲੰਬੇ ਸਮੇਂ ਤੋਂ ਉਡੀਕ ਸੀ ਇਹ ਕਿਹੜੀ ਤਰੀਕ ਨੂੰ ਅਮਰਪਾਲ ਸਿੰਘ ਬਾਹਰ ਆ ਰਹੇ ਨੇ ਔਰ ਦਰਾਂ ਸਾਲ ਪੰਜਾਬ ਹੀ ਨਹੀਂ ਕੱਲਾ ਬਲਕਿ ਮੁਲਕਾਂ ਤੱਕ ਜਾਨੀ ਅਪਡੇਟ ਦਾ ਇਹਦਾ ਇੰਤਜ਼ਾਰ ਰੱਖਿਆ ਹੈ ਪਾਕਿਸਤਾਨ ਦੇ ਲੋਕਾਂ ਨੇ ਜਿੱਥੋਂ ਤੱਕ ਆਪਣੇ ਚੈਨਲ ਦੀਆਂ ਵੀਡੀਓ ਵੀ ਦੇਖੀਆਂ ਜਾਂਦੀਆਂ ਨੇ ਮੈਂ ਅਕਸਰ ਸੁਣਿਆ ਕਿ ਪਾਕਿਸਤਾਨ ਦੇ ਲੋਕ ਜਿਹੜੀ ਇਹ ਅਪਡੇਟ ਦੇਖਣਗੇ ਅੱਜ ਇਸ ਅਪਡੇਟ ਦੇ ਨਾਲ ਸਾਰੇ ਹੀ ਪੰਜਾਬੀਆਂ ਦਾ ਯਾਨੀ ਕਹਿ ਸਕਦੇ ਇੱਕ ਦਿਲ ਖੁਸ਼ ਹੋ ਜਾਣਾ ਕਿ ਪੰਜਾਬ ਦਾ ਉਹ ਸੂਰਬੀਰ ਜੋੜਾ ਜਿਹੜੇ ਦਾ ਨੰਬਰ ਟਾਈਮ ਤੋਂ ਯਾਨੀ ਇੰਤਜ਼ਾਰ ਕੀਤਾ ਜਾ ਰਿਹਾ ਸੀ ਬਹੁਤ ਵੱਡੀ ਤੇ ਅਹਿਮ ਜਾਣਕਾਰੀ ਤੁਹਾਡੇ ਤੱਕ ਮੈਂ ਪਹੁੰਚਾਉਣ ਜਾ ਰਿਹਾ ਜਿਹਦੇ ਨਾਲ ਪੂਰੇ ਪੰਜਾਬ ਭਰ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਫੈਲ ਜਾਣੀ ਹੈ ਔਰ ਤੁਸੀਂ ਆਪਣਾ ਯੋਗਦਾਨ ਦਿੰਦੇ ਹੋਇਆ ਆ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹਰ ਪੰਜਾਬੀ ਤੱਕ ਹਰ ਸਿੱਖ ਨੌਜਵਾਨ ਤੱਕ ਇਹ ਖਬਰ ਜਾਣੀ ਚਾਹੀਦੀ ਹੈ ਕਿਉਂਕਿ ਅਮਰਪਾਲ ਸਿੰਘ ਦੇ ਨਾਲ ਜਿਹੜੇ ਸਰਕਾਰਾਂ ਨੇ ਤਸ਼ੱਦਦ ਕੀਤੇ ਔਰ ਬਾਕੀ ਸਾਥੀ ਜਿਹੜੇ ਬੰਦ ਸੀਗੇ ਨਾਲ ਉਹਨਾਂ ਸਾਰਿਆਂ ਦੇ ਨਾਲ ਜਿਹੜਾ ਮਾਮਲਾ ਜੁੜਿਆ ਸੀ ਬੜੇ ਲੰਬੇ ਸਮੇਂ ਤੋਂ ਯਾਨੀ ਪਿਆਸ ਕੀਤਾ ਪਰਿਵਾਰ ਨੇ ਵੀ ਕੀਤਾ ਈਮਾਨ ਸਿੰਘ ਖਾਰਾ ਉਹਨਾਂ ਦੇ ਐਡਵੋਕੇਟ ਵਕੀਲ ਨੇ ਉਹਨਾਂ ਨੇ ਵੀ ਆਪਣਾ ਯਤਨ ਲਾਇਆ ਵੱਡੇ ਵੱਡੇ ਇਕੱਠ ਰੱਖੇ ਗਏ ਜਿਵੇਂ ਕਿ ਬਾਬਾ ਬਕਾਲਾ ਸਾਹਿਬ ਦੇ ਵਿੱਚ ਔਰ ਦੂਜੇ ਪਾਸੇ ਇੱਕ ਵਕੀਲਾ ਵੀ ਅਮਰੀਕਾ ਦੇ ਵਿੱਚ ਇੱਕ ਮਹੀਨਾ ਚੱਲਦੀ ਆ ਤਾਂ ਮੈਂ ਤੁਹਾਨੂੰ ਉਸੇ ਦਿਨ ਤੋਂ ਕਹਿੰਦਾ ਆ ਰਿਹਾ ਕਿ ਅਮਰੀਕਾ ਦੇ ਜਿਹੜੇ ਸਿੱਖ ਵਕੀਲ ਨੇ ਉਹਨਾਂ ਨੇ ਇੱਕ ਬਹੁਤ ਵੱਡਾ ਯਾਨੀ ਆਪਣਾ ਇੱਕ ਯੋਗਦਾਨ ਦਿੱਤਾ ਹੈ ਰਿਹਾਈ ਦੇ ਵਿੱਚ ਕਿ ਅਮਰਪਾਲ ਸਿੰਘ ਜਲਦ ਤੋਂ ਜਲਦ ਰਿਹਾ ਹੋਣ ਔਰ ਦੂਜੇ ਪਾਸੇ ਇੱਕੋ ਦੀ ਹੋਰ ਗੱਲ ਫੈਲੀ ਸੀ ਜਿਹੜੀ ਵਿਰੋਧੀਆਂ ਨੇ ਬੜੀ ਹੋਚ ਚਤਾਈ ਹੈ ਕਿਹੜੀ ਗੱਲ ਸੀ ਕਿ ਭਾਈ ਅਮਰਪਾਲ ਸਿੰਘ ਦੀ ਮੈਂਬਰਸ਼ਿਪ ਰੱਦ ਹੋ ਜਾਣੀ ਹੈ ਤੁਹਾਨੂੰ ਕੀ ਲੱਗਦਾ ਤੁਹਾਡੀ ਮਰਜ਼ੀ ਦੇ ਨਾਲ ਹੋ ਜਾਊ ਤੁਹਾਡੇ ਕਹਿ ਦੇ ਨਾਲ ਪਰ ਨਹੀਂ ਕਿਤੇ ਨਾ ਕਿਤੇ ਗੁਰੂ ਸਾਹਿਬ ਜਦੋਂ ਮਹਿਰ ਕਰਦੇ ਨੇ ਉਦੋਂ ਇਹੀ ਕਰਦੇ ਨੇ ਸੁਣੋ ਧਿਆਨ ਦੇ ਨਾਲ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਇਹਦੇ ਨਾਲ ਜੁੜੀ ਹੋਈ ਅਗਲੀ ਅਪਡੇਟ ਜਿਹੜੀ ਸਾਂਝੀ ਕਰਨੀ ਹੈ ਜਿਹੜੀ ਕਿ ਪੱਕੇ ਤੌਰ ਤੇ ਜਿਹੜਾ ਮਾਮਲਾ ਜੁੜ ਗਿਆ ਅਮਰਪਾਲ ਸਿੰਘ ਦੇ ਨਾਲ ਉਹ ਵੀ ਬੜਾ ਜ਼ਰੂਰੀ ਹੈ ਸੁਣੋ ਧਿਆਨ ਦੇ ਨਾਲ ਉਸ ਤੋਂ ਬਾਅਦ ਤੁਹਾਡੇ ਨਾਲ ਇਹ ਵਿਚਾਰ ਸਾਂਝੇ ਕਰੂੰਗਾ ਸੁਣੋ ਬਹੁਤ ਵੱਡੀ ਤੇ ਤੁਹਾਨੂੰ ਐਵੇਂ ਜਾਣਕਾਰੀ ਦੇ ਰਹੇ ਆ ਤੁਸੀਂ ਬਣੇ ਹੋ ਇਸ ਖਬਰ ਦੇ ਨਾਲ ਤੁਹਾਨੂੰ ਖਬਰ ਸੁਣਾਉਣਿਆ ਖਬਰ ਜੁੜੀ ਆ ਭਾਈ ਅਮਰਪਾਲ ਸਿੰਘ ਦੇ ਨਾਲ ਬਹੁਤ ਹੀ ਵੱਡੀ ਤੇ ਅਹਿਮ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਤੁਸੀਂ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸਾਂਝੀ ਕਰੋ ਤੇ ਸੇਫ ਕਾਮ ਦੇ ਨਾਲ ਸਾਂਝੀ ਕਰੋ ਇਸ ਵੀਡੀਓ ਨੂੰ ਕੋਨੇ-ਕੋਨੇ ਤੱਕ ਤੁਸੀਂ ਪਹੁੰਚਾਉਣ ਦੀ ਜਿਹੜਾ ਖੇਚਲਾ ਜਰੂਰ ਕਰੋ ਕਿਉਂਕਿ ਇਹ ਭਾਈ ਅੰਮਰਤਪਾਲ ਸਿੰਘ ਨਾਲ ਜੁੜਿਆ ਹੋਇਆ ਬਹੁਤ ਹੀ ਜਿਹੜਾ ਵੱਡਾ ਮੁੱਦਾ ਹੈ ਉਹ ਤਾਂ ਦੇ ਸਾਹਮਣੇ ਲੈ ਕੇ ਆ ਰਹੇ ਹਾਂ ਤੁਹਾਨੂੰ ਸੁਣਾਉਣੇ ਆ ਕਿ ਕੀ ਅੰਮਰਤਪਾਲ ਸਿੰਘ ਦੇ ਨਾਲ ਅੱਜ ਜੁੜ ਅਪਡੇਟ ਆ ਜਿਹੜੀ ਨਵੀਂ ਅਪਡੇਟ ਆ ਉਹ ਸਾਹਮਣੇ ਆ ਚੁੱਕੀ ਆ ਤੁਹਾਨੂੰ ਖਬਰ ਸੁਣਾਉਣੇ ਆ ਖਬਰ ਤੋਂ ਪਹਿਲਾਂ ਜਿਹੜੇ ਆਪਣੇ ਸਾਗੇ ਸਾਥੀਆਂ ਨੂੰ ਜਿਹੜੀ ਇਹ ਵੀਡੀਓ ਆ ਉਹਨਾਂ ਨੂੰ ਜਾ ਕੇ ਸ਼ੇਅਰ ਕਰ ਦੇਣਾ ਤੇ ਆਪਣੇ ਕਮੈਂਟ ਵੀ ਲਿਖ ਰਿਹਾ ਵੀਡੀਓ ਕਰਦੇ ਅਸੀਂ ਦਾਟ ਵਾਹਿ ਜੀ ਕਾ ਖਾਲਸਾ ਵਾਹਿ ਜੀ ਕੀ ਫਤਿਹ ਖਬਰ ਜੁੜੀ ਹੈ ਭਾਈ ਅੰਮਤਪਾਲ ਸਿੰਘ ਦੇ ਨਾਲ ਅੱਜ ਸੈਸ਼ਨ ਦਾ ਜਿਹੜਾ ਪਹਿਲਾ ਦਿਨ 10 ਮਾਰਚ ਆ ਸ਼ੁਰੂ ਹੋ ਚੁੱਕਿਆਗਾ ਇਸ ਨੂੰ ਲੈ ਕੇ ਸਭ ਤੋਂ ਵੱਡੀ ਤੇ ਅਹਿਮ ਖਬਰ ਭਾਈ ਅੰਮਤਪਾਲ ਸਿੰਘ ਨਾਲ ਜੁੜੀ ਖਬਰ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਖਬਰ ਕੀ ਆ ਉਹਦੇ ਅੱਪਾ ਇੱਕ ਝਾਤੀ ਮਾਰਦੇ ਉਸ ਤੋਂ ਪਹਿਲਾਂ ਭਾਈ ਅੰਮਤਪਾਲ ਸਿੰਘ ਦਾ ਰੁਖ ਕਰ ਲਈਏ ਕਿ ਜਸਵੀਨ ਤੋਂ ਭਾਈ ਅੰਮਰਤਪਾਲ ਸਿੰਘ ਅੱਡਬਈ ਤੋਂ ਆਇਆ ਪੰਜਾਬ ਆ ਪੰਜਾਬ ਦੇ ਵਿੱਚ ਜਦੋਂ ਆਇਆ ਕਹਿੰਦੇ ਜੀ ਇਹ ਤਾਂ ਮੌਨਾਗਾ ਇਹ ਪੰਜਾਬ ਦੀ ਗੱਲ ਨਹੀਂ ਕਰ ਸਕਦਾ ਸਿੱਖਾਂ ਦੀ ਗੱਲ ਨਹੀਂ ਕਰ ਸਕਦਾ ਬਾਣੀ ਤੇ ਬਾਣੀ ਦਾ ਧਾਰ ਨਹੀਂ ਹੋ ਗਿਆ ਇਹ ਕਹਿੰਦੇ ਜੀ ਇਹ ਤਾਂ ਢਕਾਓ ਗੱਲਾਂ ਕਰਦਾ ਇਹ ਤਾਂ ਕੁਸ਼ਤੀਆਂ ਲੱਗੀਆਂ ਹੋਈਆਂ ਗੁਰਦੁਆਰਿਆਂ ਦੇ ਵਿੱਚ ਲੋਕਾਂ ਦੇ ਬੈਠਣ ਵਾਸਤੇ ਉਹ ਤੋੜਦਾਗਾ ਇਹਦੇ ਪਰਚਾ ਹੋਣਾ ਚਾਹੀਦਾਗਾ ਉਸ ਤੋਂ ਬਾਅਦ ਭਾਈ ਅੰਮਰਤਪਾਲ ਸਿੰਘ ਦੇ ਸਾਥੀ ਫੜੇ ਜਾਂਦੇ ਨੇ ਜੋਜ ਨਾਲਾ ਘਟਨਾ ਦਾ ਇੱਕ ਇਹਨਾਂ ਨੇ ਕਾਂਡ ਬਣਾ ਦਿੱਤਾ ਯਾਨੀ ਅਮਰਪਾਲ ਸਿੰਘ ਅੱਜ ਸੈਸ਼ਨ ਸ਼ੁਰੂ ਹੋ ਗਿਆ ਉਹਨਾਂ ਦੇ ਲੋਕ ਸਭਾ ਦੇ ਸਪੀਕਰ ਸਾਹਿਬ ਜਿਹੜੇ ਓਮ ਪ੍ਰਕਾਸ਼ ਵਰਨਾ ਨੇ ਉਹਨਾਂ ਨੇ ਕਿਹਾ ਸੀ ਕਿ ਅਮਰਪਾਲ ਸਿੰਘ ਨੂੰ ਮੈਂ ਛੁੱਟੀ ਦਿੰਦਾ ਆਪਣੀ ਤਰਫ ਤੋਂ ਜੇਕਰ ਹਲੇ ਕੋਰਟ ਇਜਾਜ਼ਤ ਨਹੀਂ ਦਿੰਦਾ ਬਾਹਰ ਆਉਣ ਦੀ ਯਾਨੀ ਮੈਂਬਰਸ਼ਿਪ ਰੱਦ ਹੋਣ ਦੀ ਗੱਲ ਚੱਲੀ ਸੀ ਔਰ ਦੂਜੇ ਪਾਸੇ ਪਾਰਲੀਮੈਂਟ ਦੇ ਮੈਂਬਰ ਨੂੰ ਯਾਨੀ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ ਸੀ ਵਿਰੋਧੀਆਂ ਦੁਆਰਾ ਸਰਕਾਰਾਂ ਦੁਆਰਾ ਔਰ ਫਿਰ ਓਮ ਪ੍ਰਕਾਸ਼ ਵਰਨਾ ਦਾ ਜਿਹੜਾ ਕਿ ਰੋਲ ਹੁੰਦਾ ਉਹ ਬੜਾ ਹੀ ਕਹਿਮ ਰੋਲ ਨਿਭਾਉਂਦੇ ਨੇ ਇਹਦੇ ਵਿੱਚ ਪੂਰੇ ਮਾਮਲੇ ਦੇ ਵਿੱਚ ਤਾਂ ਹੁਣ ਹੋਇਆ ਕਿ ਅੱਗੇ ਜਿਵੇਂ ਅਮਰਪਾਲ ਸਿੰਘ ਅੱਜ 10 ਮਾਰਚ ਹੈ ਮੈਂ ਤੁਹਾਡੇ ਨਾਲ ਲਗਾਤਾਰ ਸਾਂਝੀ ਕਰਦਾ ਰਿਹਾ ਅਪਡੇਟ ਕਿ ਭਾਈ 10 ਮਾਰਚ ਨੂੰ ਅਮਰਪਾਲ ਸਿੰਘ ਰਹਾ ਹੋ ਜਾਣਗੇ ਪਰ ਅੱਜ 10 ਮਾਰਚ ਹੈ ਚੋਰੀਓ ਜਾਨੀ ਅਮਰਪਾਲ ਸਿੰਘ ਨੂੰ ਸੈਸ਼ਨ ਦੇ ਵਿੱਚ ਮੇ ਆਕੇ ਉਥੇ ਸਪੀਚ ਦਵਾਈ ਜਾਂਦੀ ਹੈ ਉਸ ਤੋਂ ਬਾਅਦ ਯਾਨੀ ਅਮਰਪਾਲ ਸਿੰਘ ਦਾ ਸਿੱਟਾ ਜਿਹੜਾ ਸਾਹਮਣੇ ਨਿਕਲ ਕੇ ਆਉਣਾ ਉਹ ਹਲੇ ਬਾਕੀ ਹੈ ਕਿਉਂਕਿ ਮਾਨ ਸਿੰਘ ਖਾਰਾ ਬੰਨੀਓ ਵੀ ਇਹ ਕਈ ਵਾਰ ਗੱਲ ਕਹੀ ਗਈ ਹੈ ਕਿ 10 ਮਾਰਚ ਨੂੰ ਸੈਸ਼ਨ ਲੱਗਣਾ ਹੈ ਔਰ ਉਸ ਤੋਂ ਬਾਅਦ ਉਹ ਸ਼ੁਰੂ ਵੀ ਹੋ ਚੁੱਕਿਆ ਹੈ ਤਾਂ ਅਮਰਪਾਲ ਸਿੰਘ ਨੂੰ ਦੱਸਿਆ ਜਾ ਰਿਹਾ ਕਿ ਚੋਰੀਆਂ ਲਿਆ ਕੇ ਉਥੇ ਭਾਸ਼ਣ ਦਵਾਇਆ ਜਾਂਦਾ ਔਰ ਉਸ ਤੋਂ ਬਾਅਦ ਚੋਰੀਆਂ ਨੂੰ ਵਾਪਸ ਯਾਨੀ ਡਿਬਰੂਗੜ ਦੇ ਵਿੱਚ ਘੱਲਿਆ ਜਾਂਦਾ ਹੈ ਇਹ ਸਰਕਾਰਾਂ ਦੇ ਪਹਿਲਾਂ ਤਾਂ ਯਾਨੀ ਪਲੰਦੇ ਬਣਾਏ ਹੁੰਦੇ ਨੇ ਕਿਉਂਕਿ ਅਕਸਰ ਇਹਨਾਂ ਨੂੰ ਪਤਾ ਵੀ ਪੰਜਾਬ ਦੀ ਜਨਤਾ ਐਕਟਿਵ ਹੋ ਜਾਂਦੀ ਹੈ ਜਦੋਂ ਭਾਈ ਅਮਰਪਾਲ ਸਿੰਘ ਦੇ ਬਾਹਰ ਆਉਣ ਦੀ ਕੋਈ ਅਪਡੇਟ ਆਉਂਦੀ ਹੈ ਪਰ ਤੁਸੀਂ ਵੇਖਿਆ ਹੋਣਾ ਕਿ ਜਦੋਂ ਸੌ ਚੱਕ ਸਮਾਗਮ ਹੋਇਆ ਸੀ ਭਾਈ ਅਮਰਪਾਲ ਸਿੰਘ ਦਾ ਉਦੋਂ ਬਹੁਤ ਸਾਰੀ ਪੰਜਾਬ ਦੀ ਜਨਤਾ ਐਕਟਿਵ ਹੋ ਗਈ ਸੀ ਤੇ ਉਹਨਾਂ ਨੂੰ ਇਹ ਲੱਗਦਾ ਸੀ ਕਿ ਅਮਰਪਾਲ ਸਿੰਘ ਨੂੰ ਕੋਈ ਉੜਾਕੇ ਨਾਲ ਲੈ ਜਾਵੇ ਆਪਣੇ ਨਾਲ ਛੜਾਕੇ ਨਾਲ ਲੈ ਜਾਵੇ ਇਸ ਕਰਕੇ ਵੱਡੇ ਪੱਧਰ ਤੇ ਯਾਨੀ ਇੱਕ ਸਕਿਉਰਿਟੀ ਦਾ ਇੰਤਜ਼ਾਮ ਕੀਤਾ ਗਿਆ ਹੈਲੀਕਾਪਟਰ ਤੱਕ ਦਾ ਇੰਤਜ਼ਾਮ ਕੀਤਾ ਗਿਆ ਕਿ ਅਮਰਪਾਲ ਸਿੰਘ ਨੂੰ 3 ਘੰਟਿਆਂ ਦੇ ਅੰਦਰ ਅੰਦੇ ਡਿਬਰੂ ਕਾਰ ਦੇ ਵਿੱਚ ਫਿਰ ਪ੍ਰਬੰਧ ਕਰ ਦਈਏ ਪਰ ਹੁਣ ਜਿਹੜੀ ਸੈਸ਼ਨ ਲੱਗਿਆ ਜਿਹੜਾ ਇਹਦੇ ਵਿੱਚ ਅਮਰਪਾਲ ਸਿੰਘ ਦੀ ਜਿਹੜੀ ਕਿ ਸੁਣਵਾਈ ਹੋਣੀ ਹੈ ਉਹ ਵੀ ਹੋ ਚੁੱਕੀ ਹੋਊਗੀ ਔਰ ਤੁਹਾਨੂੰ ਭਲਕ ਤੱਕ ਨਹੀਂ ਲੱਗਣੀ ਪੰਜਾਬ ਦੇ ਵਸਨੀਕਾਂ ਨੂੰ ਕਿਉਂਕਿ ਅਮਰਪਾਲ ਸਿੰਘ ਤੋਂ ਚੋਰੀਆਂ ਪਾਸ਼ਣ ਦਵਾ ਕੇ ਚੋਰੀਆਂ ਗੱਲਬਾਤ ਰਖਾ ਕੇ ਉਹਨੂੰ ਵਾਪਸ ਘਰ ਲਿਆ ਜਾਊਗਾ ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਨੂੰ ਤਾਂ ਇੱਕ ਬਹੁਤ ਵੱਡੀ ਅਪਡੇਟ ਇਹ ਹੈ ਕਿ ਜਿਹੜਾ ਯੋਧਾ ਤੁਹਾਡਾ ਯਾਨੀ ਪੰਜਾਬ ਦੇ ਜਨੇ ਲੋਕ ਨੇ ਸਾਰੇ ਸੂਰਬੀਰ ਕਹਿੰਦੇ ਅਮਰਪਾਲ ਸਿੰਘ ਨੂੰ ਉਹਨਾਂ ਲਈ ਤਾਂ ਇੰਨੀ ਖੁਸ਼ਖਬਰੀ ਬਹੁਤ ਹੈ ਕਿ ਉਹਦੀ ਹਾਜ਼ਰੀ ਲੱਗ ਚੁੱਕੀ ਹੈ ਉਹਦੀ ਪਾਰਲੀਮੈਂਟ ਮੈਂਬਰ ਯਾਨੀ ਰੱਦ ਨਹੀਂ ਹੁੰਦੀ ਇਹ ਗੱਲ ਮੈਂ ਉਸ ਦਿਨ ਹੀ ਤੈਅ ਕਰ ਦਿੱਤੀ ਸੀ ਕਿ ਅਮਰਪਾਲ ਸਿੰਘ ਦੀ ਜਿਹੜੀ ਮੈਂਬਰਸ਼ਿਪ ਹੈ ਉਹ ਕਦੇ ਵੀ ਰੱਦ ਨਹੀਂ ਹੋਊਗੀ ਕਿਉਂ ਕਿਉਂਕਿ ਓਮ ਪ੍ਰਕਾਸ਼ ਵਰਨਾ ਨੇ ਉਸੇ ਦਿਨ ਹੀ ਕਹਿ ਦਿੱਤਾ ਸੀ ਕਿ ਜੇਕਰ ਈਮਾਨ ਸਿੰਘ ਖਾਰਾ ਨੂੰ ਕਿਹਾ ਸੀ ਜਿਹੜੇ ਉਹਨਾਂ ਦੇ ਐਡਵੋਕੇਟ ਨੇ ਭਾਈ ਉਮਰਤਪਾਲ ਸਿੰਘ ਦੇ ਕਿ ਭਾਈ ਜੇਕਰ ਕੋਰਟ ਹਲੇ ਇਜਾਜ਼ਤ ਨਹੀਂ ਦਿੰਦਾ ਤਾਂ ਫਿਰ ਸਾਡੇ ਬੰਨਿਓ ਇੱਕ ਬਹੁਤ ਵੱਡਾ ਯਾਨੀ ਇੱਕ ਐਸਾ ਪ੍ਰਾਵਧਾਨ ਹੈ ਜਿਹਦੇ ਵਿੱਚ ਤੁਸੀਂ ਛੁੱਟੀ ਲੈ ਸਕਦੇ ਹੋ ਉਸ ਤੋਂ ਬਾਅਦ ਜਦੋਂ ਤੁਹਾਡਾ ਕੋਈ ਪ੍ਰੋਸੀਜਰ ਕੋਰਟ ਦੇ ਅੰਦਰ ਅਲੀਗਲ ਤੌਰ ਤੇ ਕੰਮ ਕਰ ਜਾਂਦਾ ਤਾਂ ਉਹਨਾਂ ਨੂੰ ਇੱਕ ਪ੍ਰੋਬਲ ਜਾਂ ਛੁੱਟੀ ਮਿਲਦੀ ਹੈ ਕੋਰਟ ਬੰਨਿਓ ਫਿਰ ਇਹ ਜਿਹੜਾ ਕੇ ਪਾਰਲੀਮੈਂਟ ਦੇ ਵਿੱਚ ਆਪਣੀ ਹਾਜ਼ਰੀ ਲਵਾ ਸਕਣਗੇ ਪਰ ਉਸ ਤੋਂ ਬਾਅਦ ਪੰਜਾਬ ਦੀ ਸਰਕਾਰ ਔਰ ਸੈਂਟਰ ਦੀ ਸਰਕਾਰ ਇਹ ਕਦੇ ਹੀ ਨਹੀਂ ਚਾਹੁੰਦੀ ਕਿ ਅਮਰਪਾਲ ਸਿੰਘ ਸਹੀ ਸਨਮਤ ਪੰਜਾਬ ਦੇ ਲੋਕਾਂ ਦੇ ਹੱਥ ਦੇ ਵਿੱਚ ਆਵੇ ਪੰਜਾਬ ਦੇ ਲੋਕਾਂ ਦੇ ਵਿੱਚ ਵਿਚਰੇ ਕਿਉਂਕਿ ਇਹਨਾਂ ਨੇ ਲਗਾਤਾਰ ਯਾਨੀ ਅਮਰਪਾਲ ਸਿੰਘ ਤੋਂ ਡਰਦੇ ਹੋਇਆ ਇੱਕ ਐਸੇ ਪਲੰਦੇ ਬਣਾਏ ਨੇ ਕਿ ਅਮਰਪਾਲ ਸਿੰਘ ਨੂੰ ਡਿਬਰੂ ਘੜ ਦੇ ਵਿੱਚ ਹੀ ਰੱਖਣਾ ਹੈ ਕਿਉਂਕਿ ਦਾ ਜਿਹੜਾ ਰਤਬਾ ਉਹ ਬਹੁਤ ਵੱਡਾ ਹੋ ਚੁੱਕਿਆ ਹੈ ਤਾਂ ਹੁਣ ਤੁਹਾਨੂੰ ਇੱਕ ਸਭ ਤੋਂ ਵੱਡੀ ਅਪਡੇਟ ਜਿਹੜੀ ਦੱਸਣ ਜਾ ਰਿਹਾ ਉਹ ਵੀ ਤੁਹਾਡੇ ਸਾਹਮਣੇ ਹੈ ਇਹ ਗੱਲ ਦੇ ਪ੍ਰੂਫ ਦੇਣ ਜਾ ਰਿਹਾ ਮੈਂ ਤੁਹਾਨੂੰ ਕਿ ਗੱਲ ਹੋਂ ਹੀ ਸਾਬਤ ਹੈ ਕਿਉਂਕਿ ਅਮਰਪਾਲ ਸਿੰਘ ਤੇ 12 ਮਾਰਚ ਨੂੰ NSA ਦੇ ਉੱਤੇ ਸੁਣਵਾਈ ਹੈ ਤਾਂ ਜਿਹੜੀ NSA ਆ ਉਹ ਟੁੱਟਣੀ ਤੈ ਹੈ ਤੇ ਅਮਰਪਾਲ ਸਿੰਘ ਪੱਕੇ ਤੌਰ ਤੇ ਯਾਨੀ ਜਿਹੜੀ ਮੈਂ ਗੱਲ ਕਹੀ ਸੀ ਪੱਕੇ ਤੌਰ ਤੇ ਰਿਹਾ ਹੋ ਕੇ ਪੰਜਾਬ ਦੇ ਵਿੱਚ ਆਉਣਗੇ ਸਭ ਤੋਂ ਵੱਡੀ ਅਪਡੇਟ ਹੈ ਤੇ ਜਿੰਨੀ ਤੁਹਾਡਾ ਹੋ ਸਕਦਾ ਤੁਸੀਂ ਯੋਗਦਾਨ ਦੇਣਾ ਔਰ ਇਸ ਨੂੰ ਸ਼ੇਅਰ ਕਰਦੇ ਹੋਇਆ ਪੰਜਾਬ ਦੇ ਕੋਨੇ-ਕੋਨੇ ਤੱਕ ਪਹੁੰਚਾ ਦੇਣਾ ਤਾਂ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ 10 ਮਾਰਚ ਦੇ ਦਿਨ ਲੋਕਾਂ ਦੀਆਂ ਨਜ਼ਰਾਂ ਟੀਵੀ ਦੇ ਉੱਤੇ ਜੰਮੀਆਂ ਸਿਗੀਆਂ ਕਿ ਸ਼ਾਇਦ ਭਾਈ ਅਮਰਤਪਾਲ ਦੇ حوالے ਨਾਲ ਕੋਈ ਵੱਡੀ ਖਬਰ ਸੁਣਨ ਨੂੰ ਮਿਲੇ ਜਾਂ ਜਿਸ ਤਰ੍ਹਾਂ ਕਿ ਚਰਚਾਵਾਂ ਦੇ ਵਿੱਚ ਸੀਗਾ ਕਿ ਉਹਨਾਂ ਦੀ ਐਨਐਸਏ ਖਤਮ ਹੋ ਜਾਏਗੀ ਟੁੱਟ ਜਾਏਗੀ ਉਸ ਤੋਂ ਬਾਅਦ ਉਹਨਾਂ ਦੀ ਰਹਾਈ ਜੜੀ ਹੈ ਉਹ ਯਕੀਨੀ ਹੋ ਜਾਏਗੀ ਆ ਇਹ ਮੁਮਕਿਨ ਨਹੀਂ ਹੋ ਸਕਿਆ ਬਲਕਿ 12 ਤਰੀਕ ਨੂੰ ਹੁਣ ਕੋਟਲੋ ਸੁਣਵਾਈ ਕੀਤੀ ਜਾਏਗੀ ਭਾਈ ਅਮਰਤਪਾਲ ਜਿਹੜੇ ਕਿ ਖਡੂਰ ਸਾਹਿਬ ਤੋਂ ਵੱਡੀ ਲੀਗ ਦੇ ਨਾਲ ਜਿੱਤੇ ਨੇ ਜਿਨ੍ਹਾਂ ਨੂੰ ਡਿਬਰੂਗੜ ਦੀ ਅਸਾਮ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਹੈ ਬੇਬੁਨਿਆਦ ਐਨਐਸਏ ਲਾ ਕੇ ਇਹ ਸਿਰਫ ਮੁੰਤਖਬ ਐਮਪੀ ਜਿਹੜੇ ਕਿ ਇੱਕ ਵੱਡੀ ਲੀਡ ਦੇ ਨਾਲ ਜਿੱਤੇ ਨੇ ਨਾ ਸਿਰਫ ਉਹਨਾਂ ਨਾਲ ਧੱਕਾ ਕਰਨਦੇ ਆ ਬਲਕਿ ਜਿਹੜੇ ਪੰਜਾਬੀ ਉਹਨਾਂ ਨਾਲ ਤਕਾ ਕਰਦੇ ਆ ਜਿਹੜੇ ਅਮਰਤਪਾਲ ਨੂੰ ਪਸੰਦ ਕਰਦੇ ਆ ਉਹਨੂੰ ਮੁਹੱਬਤ ਕਰਦੇ ਆ ਜਿਹੜੇ ਉਹਨਾਂ ਦੀ ਆਸ ਉਮੀਦ ਲਾ ਕੇ ਬੈਠੇ ਆ ਕਿ ਕਦੋਂ ਉਹ ਬਾਹਰ ਆਉਣ ਕੋਈ ਉਹਨਾਂ ਦੀ ਨਵੀਂ ਅਪਡੇਟ ਮਿਲੇ ਉਹਨਾਂ ਦੀ ਇੱਕ झलक ਦੇਖਣ ਨੂੰ ਮਿਲੇ ਉਹਨਾਂ ਦੀ ਆਵਾਜ਼ ਸੁਣਨ ਨੂੰ ਮਿਲੇ ਇਹ ਉਹਨਾਂ ਸਾਰੇ ਲੋਕਾਂ ਦੇ ਨਾਲ ਤਕਾ ਕਰੰਦਾ ਇਹ ਹੈਗੀ ਹੈ ਪਹਿਲੀ ਵੀ ਜਦੋਂ ਕੋਈ ਐਮਪੀ ਮੁੰਤਖਿਬ ਹੋਏ ਸੀਗੇ ਤੇ ਉਹਨਾਂ ਨੇ ਆ ਕੇ ਹਲਫ ਬਰਦਾਰੀ ਦੀ ਤਰਕੀਬ ਤਕਰੀਬ ਵਿੱਚ ਸ਼ਿਰਕਤ ਕੀਤੀ ਸੀਗੀ ਉਦੋਂ ਵੀ ਕੋਈ ਵੀ ਕਿਸੇ ਕਿਸਮ ਦੀ ਖਬਰ ਸਾਹਮਣੇ ਨਹੀਂ ਸੀ ਆਈ ਉਹਨਾਂ ਦੀ ਇੱਕ ਤਸਵੀਰ ਤੱਕ ਸਾਹਮਣੇ ਨਹੀਂ ਸੀ ਆਉਣ ਦਿੱਤੀ ਗਈ ਕਿਉਂਕਿ ਜਿਹੜੀ ਸਰਕਾਰ ਹੈ ਉਹ ਡਰੀ ਹੋਈ ਹੈ ਨੌਜਵਾਨ ਨਸਲ ਜਿਹੜੀ ਹੈ ਵੱਡੇ ਪੱਤਰ ਤੇ ਭਾਈ ਅਮਰਤਪਾਲ ਨੂੰ ਪਸੰਦ ਕਰਦੀ ਹੈਗੀ ਹੈ ਇਸ ਦਾ ਸਬੂਤ ਉਹਨਾਂ ਨੂੰ ਉਹਨਾਂ ਦੀ ਜਿੱਤ ਤੋਂ मिल ਗਿਆ ਹੈਗਾ ਵਾ ਇਸ ਲਈ ਉਹ ਡਰੇ ਹੋਏ ਆ ਲੇਕਿਨ ਕਿੰਨੀ ਕੁ دیر ਡਰ ਸਕਦੀ ਹੈ ਹੱਕ ਸੱਚ ਨੂੰ ਕਿੰਨੀ دیر ਛੁਪਾ ਸਕਦੀ ਹੈ ਇੱਕ ਦਿਨ ਇਹ ਚੀਜ਼ ਜਿਹੜੀ ਹੈ ਉਹ ਸਾਹਮਣੇ ਆਉਣੀ ਹੈ ਉਹਨਾਂ ਨੇ ਬਾਹਰ ਆਉਣਾ ਹੈਗਾ ਵਾ ਔਰ ਜਿਹੜਾ ਆਪਣਾ ਮਿਸ਼ਨ ਹੈ ਉਹਨੂੰ ਅੱਗੇ ਲੈ ਕੇ ਚੱਲਣਾ ਹੈਗਾ ਬਾਕੀ ਵੀਰੋ ਤੁਸੀਂ ਕੀ رائے ਰੱਖਦੇ ਹੋ ਕਮੈਂਟਸ ਵਿੱਚ لازਮੀ ਦੱਸਿਓ ਰੱਖਿਓ ਆਪਣਾ ਧੇਰਾ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼